ਗੋਰਾ ਦੇਣ ਚਾਬੀਆਂ ਆਇਆ,
ਸਿੰਘਾਂ ਪੰਥੀ ਜੋਸ਼ ਦਿਖਾਇਆ।
ਗੋਰਾ ਦੇਣ ਚਾਬੀਆਂ ਆਇਆ, ਜਥੇਦਾਰ ਨੇ ਜ ਫਰਮਾਇਆ, ਪੰਥ ਨੇ ਆਕੜ ਸਹਿਣੀ ਨਾ, ਪੰਥ ਨੇ ਆਕੜ ਸਹਿਣੀ ਨਾ।
ਸਿੰਘਾਂ ਪੰਥੀ ਜੋਸ਼ ਦਿਖਾਇਆ।
ਥੱਲੇ ਸੁੱਟ ਵੈਰੀਆ, ਸੁੱਟ
ਵੈਰੀਆ, ਚਾਬੀ ਹੁਣ ਤੇਰੇ ਹੱਥੋਂ ਲੈਣੀ ਨਾ।
ਥੱਲੇ ਸੁੱਟ
ਵੈਰੀਆ, ਚਾਬੀ ਹੁਣ ਤੇਰੇ ਹੱਥੋਂ ਲੈਣੀ ਨਾ।
ਸ਼ਾਂਤੀ ਬੜੀ ਖਾਲਸੇ ਰੱਖੀ, ਸ਼ਾਂਤੀ ਬੜੀ ਖਾਲਸੇ ਰੱਖੀ,
ਤੈਨੂੰ ਨਹੀਂ ਗੋਰਿਆ ਜੱਚੀ। ਤੈਨੂੰ ਨਹੀਂ ਗੋਰਿਆ ਜੱਚੀ।
ਹੁਣ ਤਾਂ ਤੇਗ ਖਾਲਸੇ ਚੱਕੀ, ਵਿੱਚ
ਮਿਆਨੇ ਪੈਣੀ ਨਾ, ਮਿਆਨੇ ਪੈਣੀ ਨਾ।
ਵਿੱਚ ਥੱਲੇ ਸੁੱਟ ਵੈਰੀਆ,
ਸੁੱਟ ਵੈਰੀਆ, ਚਾਬੀ ਹੁਣ ਤੇਰੇ ਹੱਥੋਂ ਲੈਣੀ ਨਾ।
ਥੱਲੇ ਸੁੱਟ ਵੈਰੀਆ,
ਚਾਬੀ ਹੁਣ ਤੇਰੇ ਹੱਥੋਂ ਲੈਣੀ ਨਾ।
ਜੋ ਸੀ ਪਿੱਛੇ ਰੂਪ ਦਿਖਾਇਆ, ਉਹ ਸੀ ਪੰਜਵੇਂ ਗੁਰੂ ਦੀ ਮਾਇਆ।
ਜੋ ਸੀ ਪਿੱਛੇ ਰੂਪ ਦਿਖਾਇਆ, ਉਹ ਸੀ ਪੰਜਵੇਂ ਗੁਰ ਦੀ ਮਾਇਆ।
ਜੋ ਸੀ ਪਿੱਛੇ ਰੂਪ ਦਿਖਾਇਆ,
ਉਹ ਸੀ ਪੰਜਵੇਂ ਗੁਰ ਦੀ ਮਾਇਆ।
ਹੁਣ ਤਾਂ ਦਸਮ ਪਿਤਾ ਫਰਮਾਇਆ,
ਦੁੱਕੀ ਤਿੱਕੀ ਖਹਿਣੀ ਨਾ, ਤਿੱਕੀ ਖਹਿਣੀ ਨਾ।
ਦੁੱਕੀ ਥੱਲੇ ਸੁੱਟ
ਵੈਰੀਆ, ਸੁੱਟ ਵੈਰੀਆ, ਚਾਬੀ ਹੁਣ ਤੇਰੇ ਹੱਥੋਂ ਲੈਣੀ ਨਾ।
ਥੱਲੇ ਸੁੱਟ ਵੈਰੀਆ,
ਚਾਬੀ ਹੁਣ ਤੇਰੇ ਹੱਥੋਂ ਲੈਣੀ ਨਾ।
ਸਿੱਖ ਕਦੇ ਨਾ, ਸਿੱਖ, ਉਹ ਸਿੱਖ ਕਦੇ ਨਾ ਤਰਲੇ ਪਾਵੇ ਤੇ ਗੁਰੂ ਨੂੰ ਪੁੱਛ ਕੇ ਕਦਮ ਉਠਾਵੇ।
ਹੋ ਸਿੱਖ ਕਦੇ ਨਾ, ਹੋ।
ਸਿੱਖ ਕਦੇ ਨਾ ਤਰਲੇ ਪਾਵੇ,
ਗੁਰ ਨੂੰ ਪੁੱਛ ਕੇ ਕਦਮ ਉਠਾਵੇ।
ਜੋ ਗੁਰੂ ਵਾਕ ਫਰਮਾਏ, ਫਿਰ ਕਿਤੋਂ ਆਗਿਆ ਲੈਣੀ ਫਿਰ ਕਿਤੋਂ ਥੱਲੇ ਸੁੱਟ ਵੈਰੀਆ,
ਲੈਣੀ ਨਾ, ਆਗਿਆ ਲੈਣੀ ਨਾ। ਸੁੱਟ ਵੈਰੀਆ, ਚਾਬੀ ਹੁਣ ਤੇਰੇ ਹੱਥੋਂ ਲੈਣੀ ਨਾ।
ਥੱਲੇ ਸੁੱਟ
ਵੈਰੀਆ, ਚਾਬੀ ਹੁਣ ਤੇਰੇ ਹੱਥੋਂ ਲੈਣੀ ਨਾ।
ਅਸੀਂ ਤਾਂ ਖਾ ਡਾਂਗਾਂ ਦੀਆਂ ਮਾਰਾਂ,
ਤੇਰੇ ਟੁੰਬਿਆ ਹੈ ਹੰਕਾਰਾ।
ਅਸੀਂ ਤਾਂ ਖਾ ਡਾਂਗਾਂ ਦੀਆਂ ਮਾਰਾਂ,
ਤੇਰੇ ਟੁੰਬਿਆ ਹੈ ਹੰਕਾਰਾ।
ਖੂਨ ਪੀਣਿਆ ਸਿੱਖ ਤਲਵਾਰਾਂ, ਆਜ਼ਾਦ ਤੂੰ ਡਿੱਠੀਆਂ ਆਜ਼ਾਦ ਤੂੰ ਥੱਲੇ ਸੁੱਟ ਵੈਰੀਆ,
ਨੈਣੀ ਨਾ, ਡਿੱਠੀਆਂ ਨੈਣੀ ਨਾ। ਸੁੱਟ ਵੈਰੀਆ, ਚਾਬੀ ਹੁਣ ਤੇਰੇ ਹੱਥੋਂ ਲੈਣੀ ਨਾ।
ਥੱਲੇ ਸੁੱਟ ਵੈਰੀਆ,
ਚਾਬੀ ਹੁਣ ਤੇਰੇ ਹੱਥੋਂ ਲੈਣੀ ਨਾ।
ਥੱਲੇ ਸੁੱਟ ਵੈਰੀਆ, ਹੁਣ ਤੇਰੇ ਹੱਥੋਂ ਲੈਣੀ ਨਾ ਹੋ।
ਚੁੰਕਾਰ ਅਜ਼ ਹਮਾ ਹੀਲ ਤੇ ਦਰ ਗੁਜ਼ਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਜਦੋਂ ਸਾਰੇ ਹੀਲਿਆਂ ਤੋਂ ਗੱਲ ਲੰਘ ਗਈ, ਖਾਲਸਾ ਫਿਰ ਜਦੋਂ ਗਰਮ ਹੋਇਆ ਵੇਖਿਆ ਤੇ ਉਸ ਵੇਲੇ ਕਮਿਸ਼ਨਰ ਕਿੰਗ ਨੇ ਚਾਬੀਆਂ ਲਿਆ ਕੇ ਤੇ ਖਾਲਸੇ ਦੇ ਚਰਨਾਂ ਤੇ ਧਰ ਦਿੱਤੀਆਂ। ਮੈਂ ਇੱਕੋ ਬੇਨਤੀ ਕਰਨੀ, ਭਾਵੇਂ ਗੁਰਧਾਮਾਂ ਦੀ ਆਜ਼ਾਦੀ ਲਈ ਉਦੋਂ, ਭਾਵੇਂ ਅੱਜ, ਖਾਲਸੇ ਨੇ ਅਰਦਾਸ ਇਸ ਢੰਗ ਨਾਲ ਬਣਾਈ ਹੈ, ਜਿਹੜਾ ਅੱਜ ਵੀ ਗੁਰਧਾਮਾਂ ਦੀ ਬੇਅਦਬੀ ਹੋਣ ਵੇਲੇ ਉਸ ਬੇਅਦਬੀ ਤੋਂ ਗੁਰੂ ਘਰ ਨੂੰ ਰੋਕਦਾ ਏ, ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦਾ ਏ, ਕੁਰਬਾਨੀ ਕਰ ਜਾਂਦਾ ਏ, ਉਹਦਾ ਬਾਈ ਨੇਮ ਨਾਂ ਲੈਣ ਦੀ ਲੋੜ ਨਹੀਂ, ਆਪੇ ਉਹਨਾਂ ਸਿੰਘਾਂ 'ਚ ਦਾਖਲ ਹੋ ਜਾਂਦਾ ਏ। ਜਦੋਂ ਅਸੀਂ ਇਹ ਗੱਲ ਕਹਿੰਦੇ ਆ, ਜਿਨ੍ਹਾਂ ਸਿੰਘਾਂ ਸਿੰਘਣੀਆਂ ਭਾਵੇਂ 84 'ਚ ਦਿੱਤੇ, ਭਾਵੇਂ 78 'ਚ ਦਿੱਤੇ, ਜਿਨ੍ਹਾਂ ਜਿਨ੍ਹਾਂ ਸੀਸ ਦਿੱਤੇ ਨੇ, ਉਹ ਕੋਈ ਨਵੀਂ ਅਰਦਾਸ ਬਣਾਉਣ ਦੀ ਹੁਣ ਲੋੜ ਨਹੀਂ। ਸਾਡੇ ਪੰਥ ਨੇ ਐਡਾ ਵੱਡਾ ਫੈਸਲਾ ਕੀਤਾ ਏ, ਜਿਨ੍ਹਾਂ ਸਿੰਘਾਂ ਸਿੰਘਣੀਆਂ ਵਰਤਮਾਨ ਤੇ ਪੁਰਾਤਨ ਨਾਲ ਹੀ ਹੈ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ। ਹੁਣ ਆਰਿਆਂ ਨਾਲ ਧਿਆਨ ਤੇ ਜਾਏਗਾ ਭਾਈ ਮਤੀ ਦਾਸ ਵੱਲ, ਪਰ ਪਤਾ ਨਹੀਂ ਕਿੰਨੇ ਕੁ ਗੁੰਮਨਾਮ ਹੋਰ ਹੋਣਗੇ।
ਸੱਚ।
ਗੁਰੂ ਪਿਆਰਿਓ, 28 ਤਰ੍ਹਾਂ ਦੇ ਤਸੀਹੇ ਤੇ ਮੁਗਲਾਂ ਨੇ ਦਿੱਤੇ ਆ, ਬੰਦ ਬੰਦ ਕਟਵਾਏ, ਭਾਈ ਮਨੀ ਸਿੰਘ ਵੱਲ ਧਿਆਨ ਜਾਏਗਾ। ਜਦੋਂ ਚਰਖੜੀ ਤੇ ਚੜ੍ਹਨ ਦੀ ਗੱਲ ਆਈ, ਸ਼ਹਬਾਜ਼ ਤੇ ਸ਼ਬੇਗ ਸਿੰਘ ਵੱਲ ਧਿਆਨ ਜਾਏਗਾ। ਪਰ ਬਹੁਤ ਸਾਰੇ ਉਹ ਸਿੰਘ ਨੇ ਜਿਨ੍ਹਾਂ ਦਾ ਨਾਂ ਇਤਿਹਾਸ ਵਿੱਚ ਨਹੀਂ ਆਇਆ, ਇਸ ਕਰਕੇ ਜਿਹੜੀ ਅਰਦਾਸ ਬਣਾਈ ਉਹ ਸਾਰਿਆਂ ਨੂੰ ਸਮਰਪਿਤ ਹੈ। ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਵਾਏ ਗਏ, ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਇਹ ਉਹਨਾਂ ਦਾ ਧਿਆਨ ਧਰਿਆ ਜਾਂਦਾ ਇਸ ਕਰਕੇ ਆ ਕਿ ਜਿਵੇਂ ਉਹ ਧਰਮ ਵਿੱਚ ਦ੍ਰਿੜ ਰਹੇ, ਪਰਪੱਕ ਰਹੇ, ਸਿੱਖੀ ਕੇਸਾਂ ਤੇ ਸਵਾਸਾਂ ਨਾਲ ਨਿਭਾਈ, ਉਹ ਜਜ਼ਬਾ ਸਾਡੇ ਅੰਦਰ ਆ ਜਾਏ। ਇਹ ਅਰਦਾਸ ਦਾ ਕੋਈ ਮਤਲਬ